ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ, ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ, ਤੇ ਦੂਸਰੇ ਪਾਸੇ ਮਾੜੇ ਦਿਨ ਚੱਲ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦੇ। ਮਾਲ ਮੰਤਰੀ ਹੋਣ ਦੇ ਨਾਤੇ ਮਾਲ ਬਹੁਤਾ ਇਕੱਠਾ ਕੀਤਾ ਗਿਆ, ਪੰਜ ਸੌ ਚਾਲੀ ਕਰੋੜ ਤੋਂ ਵੱਧ ਜਾਇਦਾਦ ਬਣਾਈ ਗਈ, ਜ਼ਮੀਨਾਂ ਖਰੀਦੀਆਂ ਗਈਆਂ, ਫਾਰਮ ਖਰੀਦੇ ਗਏ, ਲੇਕਿਨ ਉਹ ਪੈਸਾ ਆਇਆ ਕਿੱਥੋਂ? ਉਹ ਜਾਇਦਾਦ ਦਾ ਹਵਾਲਾ ਕੀ Bikram Majithia ਦੇ ਕੋਲ ਹੈ? ਇੱਕ ਪਾਸੇ ਜਿੱਥੇ ਆਮਦਨ ਤੋਂ ਵੱਧ ਜਾਇਦਾਦ ਨੂੰ ਲੈ ਕੇ ਖੁਲਾਸੇ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਤੇ ਫਿਰ ਦੂਜੇ ਪਾਸੇ ਪੰਜਾਬੀ 'ਚ ਕਹਿੰਦੇ ਨੇ ਕਿ ਜਦੋਂ ਕਿਸਮਤ ਮਾੜੀ ਹੋਵੇ ਤਾਂ ਖਾਲੀ ਬੰਦੂਕ ਵੀ ਚੱਲ ਜਾਂਦੀ ਹੈ ਤੇ ਜਿਹੜੇ ਸਾਥੀ ਹੁੰਦੇ ਨੇ ਉਹ ਵੀ ਸਾਥ ਛੱਡ ਜਾਂਦੇ ਨੇ। ਨਾ ਤਾਂ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ, ਵਿਰਸਾ ਸਿੰਘ ਵਲਟੋਹਾ, ਬਲਵਿੰਦਰ ਸਿੰਘ ਭੂੰਦੜ, ਸਿਕੰਦਰ ਸਿੰਘ ਮਲੂਕਾ, ਇਹਨਾਂ ਵੱਲੋਂ ਵਿਰੋਧ ਨਹੀਂ ਕੀਤਾ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਸਿਰਫ ਗਨੀਵ ਕੌਰ ਮਜੀਠੀਆ ਕੱਲੀ ਭੱਜ ਦੌੜ ਕਰ ਰਹੀ ਹੈ Bikram Majithia ਵਾਸਤੇ। ਲੇਕਿਨ ਕਹਿੰਦੇ ਨੇ ਕਿ ਜਦੋਂ ਕਿਸਮਤ ਮਾੜੀ ਹੋਵੇ ਉਦੋਂ ਤੁਹਾਨੂੰ ਸਮੱਸਿਆਵਾਂ ਆਉਂਦੀਆਂ ਰਹਿੰਦੀਆਂ ਨੇ, ਸਟੈਪ ਬਾय ਸਟੈਪ, ਕਦਮ ਬਾय ਕਦਮ। ਉਹੀ ਕੁਝ ਹੋ ਰਿਹਾ ਹੈ ਕਿ ਜੇਲ੍ਹ ਦੇ ਵਿੱਚ ਬੈਠੇ ਦੀ ਹੀ ਸ਼ਾਮਤ ਆ ਗਈ। ਇੱਕ ਪਾਸੇ ਜਿੱਥੇ ਚੈਲੰਜ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਭਾਈ ਤੁਸੀਂ ਆਪਦੇ ਬੀਪੀ ਬਲੱਡ ਪ੍ਰੈਸ਼ਰ ਦੀ ਚਿੰਤਾ ਕਰੋ, ਸਮੇਂ-ਸਮੇਂ ਤੇ ਚੈੱਕ ਕਰਾਓ, ਮੇਰਾ ਬਲੱਡ ਪ੍ਰੈਸ਼ਰ ਠੀਕ ਹੈ। ਅਰਸ਼ਦੀਪ ਸਿੰਘ ਕਲੇਰ ਵਾਰ-ਵਾਰ ਕਹਿ ਰਹੇ ਨੇ ਕਿ ਭਾਈ Bikram Majithia ਨਿਰਦੋਸ਼ ਨੇ, ਬਿਨਾਂ ਮਤਲਬ ਤੋਂ ਇਲਜ਼ਾਮ ਲਗਾਏ ਗਏ ਨੇ, ਭਾਈ ਉਹਨਾਂ ਦਾ ਡਰੱਗ ਤਸਕਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਹਜ਼ਾਰ ਏਕੜ ਕਿੱਥੇ ਜ਼ਮੀਨ ਹੈ ਉਸਦੇ ਸਾਨੂੰ ਕਾਗਜ਼ਾਤ ਦਿਖਾਓ, ਸੈਨਿਕ ਫਾਰੂਕ ਦੀ ਸਾਡੇ ਨਾਲ ਗੱਲਬਾਤ ਕਰੋ, ਕਿਹੜੇ ਅਕਾਊਂਟ ਵਿੱਚ ਕਿੰਨੇ ਪੈਸੇ ਟ੍ਰਾਂਸਫਰ ਹੋਏ ਨੇ। ਉਹਨਾਂ ਕਿਹਾ ਕਿ ਮੈਂ ਤਾਂ ਡੈਫਰਾਮੈਂਟ ਦਾ ਡੈਫਰਾਮੈਂਟ ਦਾ ਕੇਸ ਲਗਾਊਂਗਾ। ਲੇਕਿਨ ਇੱਧਰ ਐਨਸੀਬੀ ਨੇ ਪਰਮਿਸ਼ਨ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ ਮੰਗਣੀ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਤੇ ਦੂਸਰੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਕੋਲੋਂ। ਚਰਚਾਵਾਂ ਬਣ ਗਈਆਂ ਨੇ ਐਨਸੀਬੀ ਨੂੰ ਲੈ ਕੇ, ਕਿਉਂਕਿ ਈਡੀ ਅਤੇ ਐਨਸੀਬੀ ਇਹ ਭਾਰਤ ਦੇ ਗ੍ਰਹਿ ਮੰਤਰਾਲੇ ਦੇ ਕੋਲ ਹੁੰਦੇ ਨੇ, ਯਾਨੀ ਕਿ ਅਮਿਤ ਸ਼ਾਹ ਇਸ ਦੇ ਕਰਤਾ ਧਰਤਾ ਨੇ। ਉਹਨਾਂ ਦੇ ਅਕੋਰਡਿੰਗ ਟੂ ਚੱਲਣਾ ਹੁੰਦਾ ਹੈ ਈਡੀ ਅਤੇ ਐਨਸੀਬੀ ਨੇ ਅਤੇ ਦੂਸਰੇ ਪਾਸੇ ਐਨਆਈਏ ਨੇ।
ਜਿਹੜੀ ਐਨਸੀਬੀ ਹੈ, ਉਹ ਹੁਣ ਪੁੱਛਗਿੱਛ ਕਰੇਗੀ। ਕਿਹਦੇ ਕੋਲੋਂ? Bikram Majithia ਦੇ ਕੋਲੋਂ। ਆਮਦਨ ਤੋਂ ਵੱਧ ਜਾਇਦਾਦ ਕਿਵੇਂ ਬਣੀ, ਕਿਵੇਂ ਬਣਾਈ ਗਈ, ਕੀ ਵੇਚਿਆ, ਕੀ ਖੱਟਿਆ, ਕਿਵੇਂ ਇਹ ਪੈਸਾ ਜੋੜਿਆ, ਨਸ਼ਾ ਤਸਕਰੀ ਕਿੱਥੇ ਕੀਤੀ ਗਈ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਵੀ ਕਲੀਨ ਚਿੱਟ ਹੈ Bikram Majithia ਨੂੰ, ਸੁਪਰੀਮ ਕੋਰਟ ਦੇ ਵਿੱਚ ਵੀ ਕਲੀਨ ਚਿੱਟ ਹੈ Bikram Majithia ਨੂੰ। ਚਰਨਜੀਤ ਸਿੰਘ ਚੰਨੀ ਵੱਲੋਂ ਜੇਲ੍ਹ ਭੇਜਿਆ ਗਿਆ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨੇ ਤਾਂ ਨਹੀਂ ਲਾਏ ਗਏ, ਹਾਈਵੇ ਤਾਂ ਜਾਮ ਨਹੀਂ ਕੀਤੇ ਗਏ, ਰੇਲਾਂ ਤਾਂ ਨਹੀਂ ਰੋਕੀਆਂ ਗਈਆਂ, ਲੇਕਿਨ ਇਸ ਤੇ ਬਿਆਨਬਾਜ਼ੀ ਜ਼ਰੂਰ ਹੋ ਰਹੀ ਹੈ, ਇੰਨੀ ਜ਼ਿਆਦਾ ਵੀ ਨਹੀਂ। ਲੇਕਿਨ ਐਨਸੀਬੀ ਜੇਕਰ ਕਾਰਵਾਈ ਕਰਦੀ ਹੈ Bikram Majithia ਤੇ, ਤਾਂ ਬੜੇ ਕਸੂਤੇ ਫਸ ਜਾਣਗੇ Bikram Majithia, ਕਿਉਂਕਿ ਐਨਸੀਬੀ ਧੁਰਾ ਹੈ ਡਰੱਗਸ ਦਾ। ਖਾਸ ਕਰਕੇ ਜਿਹੜੇ ਲੋਕ ਡਰੱਗਸ ਸਪਲਾਈ ਕਰਦੇ ਨੇ, ਜਿਹੜੇ ਲੋਕ ਡਰੱਗਸ ਵੇਚਦੇ ਨੇ, ਜੇਕਰ ਕੋਈ ਤੱਥ ਮਿਲਦੇ ਨੇ ਐਨਸੀਬੀ ਤੇ ਅਤੇ ਐਨਸੀਬੀ ਦੇ ਸਰਵਉੱਚ ਅਧਿਕਾਰੀਆਂ ਨੂੰ, ਤਾਂ ਫਿਰ ਜੇਲ੍ਹ ਦੇ ਵਿੱਚ ਆਉਣਾ ਮੁਸ਼ਕਲ ਹੋਵੇਗਾ Bikram Majithia ਦਾ, ਕਿਉਂਕਿ ਡੀਜੀਪੀ ਗੌਰਵ ਯਾਦਵ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਵਾਰ-ਵਾਰ ਪੁੱਛਿਆ ਜਾ ਰਿਹਾ ਹੈ ਕਿ ਸਾਨੂੰ ਕੇਸ ਦਿਓ, ਅਸੀਂ ਵੀ ਇਸ ਦੀ ਤਹਿਕੀਕਾਤ ਕਰਨਾ ਚਾਹੁੰਦੇ ਹਾਂ। ਵਾਰ-ਵਾਰ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਡਾਕੂਮੈਂਟਸ ਦੀ ਮੰਗ ਕੀਤੀ ਜਾ ਰਹੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਸ਼ਾਮਤ ਆਵੇਗੀ ਜੇਲ੍ਹ ਦੇ ਵਿੱਚ ਬੈਠੇ ਹੋਏ Bikram Majithia ਦੀਆਂ, ਮੁਸ਼ਕਲਾਂ ਵਧਣਗੀਆਂ ਜੇਲ੍ਹ ਦੇ ਵਿੱਚ ਬੈਠੇ ਹੋਏ ਮਜੀਠੀਆ ਦੀਆਂ। ਧੰਨਵਾਦ।